ਸੈਂਡਲ ਕੱਢ ਰਿਹਾ ਵੀ ਮੈਂ ਪਾ ਲਵਾਂ।
ਅੱਛਾ, ਵੀ ਮੈਂ ਨਵੇਂ ਲੈਣੇ ਆ। ਲੈ ਲੈ, ਲੈ ਲੈ।
ਹਾਂ, ਕੀ?
ਸੈਂਡਲ ਕੀ ਕਰਨੇ ਆ ਤੈਂ ਸੈਂਡਲ?
ਹੈ ਨਹੀਂ।
ਮਿਲੀ ਨਹੀਂ ਚੱਪਲ?
ਬੜੀਆਂ ਲਿਆ ਦੇਗਾ।
ਦੇਖੋ ਬੀਬੀ, ਮੈਂ ਪੱਕਾ ਨਹੀਂ ਕਹਿੰਦਾ, ਮੇਰਾ ਨਾ ਹੋਣਾ ਆਪਰੇਸ਼ਨ।
ਮਜ਼ਬੂਤ ਹੋਣੀ ਆ ਫਿਰ।
ਠੀਕ ਆ।
ਟੁੱਟਣਗੇ ਤਾਂ ਹੋਣੀ ਨਹੀਂ।
ਹਾਂ, ਟੁੱਟ ਤਾਂ ਰਹਿੰਦੀ ਤਾਂ ਕੋਈ ਵੀ ਨਹੀਂ।
ਹੈਂ?
ਮਾਂ, ਰਹਿੰਦੀ ਤਾਂ ਕੋਈ ਵੀ ਨਹੀਂ ਹੈਗੀ ਚੀਜ਼, ਚਾਹੇ ਮਹਿੰਗਾ ਕੱਪੜਾ ਲੈ ਲਓ, ਮਹਿੰਗੀ ਚੱਪਲਾਂ ਲੈ ਲਓ। ਦਾ ਲਾਹਾ ਤੱਕ ਰਿਆ।
ਸੈਂਡਲ ਕਢਾ ਲੈ।
ਸੈਂਡਲ ਲੈ ਲਾ, ਮੈਨੂੰ ਵੀ ਦਵਾ ਦੋ।
ਉਹਦੇ ਭਾਈ ਨੇ।
ਅੱਛਾ, ਵੀ ਭਾਈ ਨੇ ਨਵੀਆਂ ਚੱਪਲਾਂ ਦਈਆਂ ਨੇ। ਤੂੰ ਕੀ ਭਾਲਦਾ ਹੁਣ, ਹੈ? ਤੂੰ ਕੀ ਭਾਲਦੀ ਐ? ਬਾਏ ਬਾਏ, ਬਸ ਵੀ ਲੈ ਲੀਆਂ, ਬਾਏ। ਲੋ ਜੀ, ਰੋਟੀ ਆਪਾਂ ਬਣਾ ਲਈ ਤੇ ਮੈਂ ਨਾ ਇੱਧਰ ਦੇਸੀ ਘੀ ਸਵੇਰ ਦਾ ਧਰਿਆ ਵਾ ਤਾਂ ਦੇਸੀ ਘੀ ਆਪਣਾ ਬਣ ਗਿਆ। ਭੂਆ ਕੋਲ ਜਾਣ ਤੋਂ ਪਹਿਲਾਂ ਮੈਂ ਕਿਹਾ ਚਲ ਦੇਸੀ ਘੀ ਧਰ ਦਈਏ, ਫਰਿੱਜ ਭਰਿਆ ਪਿਆ ਤੀ ਮੱਖਣੀ ਨਾਲ, ਤਾਂ ਕਰਕੇ ਆ ਦੇਖੋ ਕਿੰਨਾ ਸੋਹਣਾ ਆਪਾਂ ਤਿਆਰ ਕਰ ਚੁੱਕੇ ਆ। ਤੇ ਹੁਣ ਮੈਂ ਨਾ ਕੈਨੀ ਚ ਪਾ ਦਾਂ ਬਸ। ਆ ਕੈਨੀ ਇੰਨੀ ਕਾ ਭਰਨ ਵਾਲੀ ਹੋਏਗਾ ਸਾਡੀ ਆ ਕੈਨੀ। ਬਸ ਹੁਣ ਦੇਸੀ ਘੀ ਪਾ ਕੇ, ਠੰਡਾ ਐਵੇਂ ਹੈ ਨਾ, ਜੰਮ ਜਾਂਦਾ ਏ। ਜੇ ਠੰਡਾ ਕਾਫੀ ਦੇਰ ਪਈ ਰਹਿ ਜਾਂਦਾ, ਫਿਰ ਜੰਮ ਜਾਂਦਾ, ਫਿਰ ਗਰਮ ਕਰਨਾ ਪੈਂਦਾ। ਫਿਰ ਹੁਣ ਜਿਵੇਂ ਗਰਮ ਆ, ਇੰਨਾ ਗਰਮ ਨਹੀਂ ਹੈ ਪਰ ਹੈਗਾ ਏ, ਫਿਰ ਆਰਾਮ ਨਾਲ ਸਾਰਾ ਘੀ ਪਾ ਹੋ ਜਾਊਗਾ ਆਰਾਮ ਨਾਲ ਸਾਰਾ। ਜੇ ਗਾੜਾ ਜਿਹਾ ਹੋ ਜਾਏ ਨਾ, ਫਿਰ ਅੱਧਾ ਕੜਾਹੀ 'ਚ ਨੂੰ ਇਹਨੂੰ ਲੱਗਿਆ ਰਹਿ ਜਾਂਦਾ ਆਲੇ ਦੁਆਲੇ। ਅਸੀਂ ਨਾ, ਮੈਂ ਕੱਲ ਪਰਸੋਂ ਖਬਰਾਂ ਦੇਖੀਆਂ ਸੀਗੀਆਂ, ਸ਼ਾਇਦ ਬਹੁਤ ਸਾਰਿਆਂ ਨੇ ਦੇਖੀਆਂ ਹੋਣਗੀਆਂ। ਖਬਰਾਂ ਤਾਂ ਖਬਰਾਂ ਹੀ ਨੇ ਹਨਾ, ਫਿਰ ਸਾਰੇ ਕਿਤੇ ਫੈਲ ਜਾਂਦੀਆਂ ਨੇ। ਦੇਸੀ ਘੀ ਦੀਆਂ ਖਬਰਾਂ ਆਈ ਸੀ, PTC news ਤੇ ਵੀ ਦਿਖਾ ਰਹੇ ਤੇ ਸਾਰੇ ਕਿਤੇ ਦਿਖਾ ਰਹੇ ਤੇ 2-3 ਦਿਨ ਚੱਲਦੀਆਂ ਰਹੀਆਂ। ਪਤਾ ਨਹੀਂ ਕਿੱਥੇ ਦੇਸੀ ਘੀ ਦੀਆਂ ਉਹ ਜਿੱਥੇ ਫੈਕਟਰੀਆਂ ਫੁਕਟਰੀਆਂ ਹੁੰਦੀਆਂ ਨੇ ਜਾਂ ਫਿਰ ਜਿੱਥੇ ਹਨਾ ਵੱਡੀਆਂ ਉਹ ਹੈ, ਉਹ ਦੇਸੀ ਘੀ ਬਹੁਤ ਮਿਲਾਵਟ ਵਾਲਾ ਫੜਿਆ ਗਿਆ। ਹੁਣ ਤੁਸੀਂ ਦੇਖੋ ਹਨਾ, ਬਾਹਰ ਦੇਸੀ ਘੀ ਮਿਲਾਵਟ ਵਾਲਾ ਮਿਲਦਾ ਹੈ ਹਨਾ। ਜਿੰਨਾ ਮਰਜ਼ੀ ਪਰ ਦੁਨੀਆ ਨੂੰ ਸਮਝਾਈ ਜਾਓ, ਪਰ ਕੋਈ ਸਮਝਦਾ ਨਹੀਂ। ਜਿਵੇਂ ਕੱਲ ਕਿਸੇ ਨੇ ਕਮੈਂਟ ਕੀਤਾ ਵੀ ਤੁਹਾਡੇ ਵੀਡੀਓ 'ਚ ਕੁਝ ਸਿੱਖਣ ਨੂੰ ਨਹੀਂ ਮਿਲਦਾ। ਸਿੱਖਣ ਨੂੰ, ਸਿਖਾਉਣ ਨੂੰ ਬਹੁਤ ਕੁਝ, ਵੀ ਸਿਖਾਉਣ ਨੂੰ ਨਾ ਬਹੁਤ ਕੁਝ ਹੁੰਦਾ ਹੈ ਨਾ, ਪਰ ਆਪਾਂ ਦੁਨੀਆ ਨੂੰ ਕੁਝ ਵੀ ਨਹੀਂ ਸਿਖਾ ਸਕਦੇ। ਹੁਣ ਮੈਂ ਘੀ ਬਾਰੇ, ਅਸੀਂ ਘਰ ਦਾ ਘੀ ਤਿਆਰ ਕਰਦੇ ਆ, ਪਿੱਛੇ ਮੈਂ ਵੀਡੀਓ ਪਾਈ ਸੀਗੀ ਅੱਜ, ਮੈਂ ਕਿਹਾ ਵੀ ਹਨਾ 1000 ਰੁਪਏ ਕਿਲੋ ਘੀ ਹੈ, ਤਾਂ ਬਾਹਰ ਦੇਖੋ ਜੇ ਆਪਾਂ ਕਿਤੇ ਵੀ ਵਗ ਜਾਈਏ, ਜਿਵੇਂ ਇੱਧਰ ਸੇਖੂਪੁਰ ਗੁਰਦੁਆਰਾ ਸਾਹਿਬ ਆ, ਉੱਥੇ 2200 2500 ਕਿਲੋ ਤੇ ਘੱਟ ਘੀ ਨਹੀਂ ਮਿਲ ਰਿਹਾ। ਕਾਹਤੋਂ? ਦੇਸੀ ਘੀ। ਕਿਉਂ? ਕਿਉਂਕਿ ਪਿਓਰ ਚੀਜ਼ ਆ। ਪਿਓਰ ਚੀਜ਼ ਫਿਰ ਅਸੀਂ ਫਿਰ ਵੀ 1000 1100 ਤੱਕ ਦੇ ਰਹੇ ਹਾਂ ਹਨਾ, 1000 ਤੱਕ ਹਨਾ। ਉਹ ਵੀ ਨਹੀਂ ਕਹਿੰਦੇ, ਉਹ ਵੀ ਨਹੀਂ ਆ ਰਿਹਾ, ਕਿਉਂਕਿ ਜਦੋਂ ਮੈਂ 850 ਦਾ ਰੇਟ ਪਾਇਆ ਤਾਂ ਇੰਨੇ ਫੋਨ ਹਨਾ ਵੀ ਘੀ ਮੈਨੂੰ ਸਾਨੂੰ ਦੇ ਦਿਓ, ਸਾਨੂੰ ਦੇ ਦਿਓ। ਜਿੱਦਣ 1000 ਦਾ ਕਰਤਾ, ਮੁੜ ਕੇ ਕਿਸੇ ਦਾ ਫੋਨ ਹੀ ਨਹੀਂ ਆਇਆ ਹਨਾ। ਫਿਰ ਅਸੀਂ ਇੱਥੇ ਟਰਾਈਕੌਨ ਚ ਦੇਖੋ, ਸਾਡੇ 1000 ਰੁਪਏ ਦਾ ਲੈਂਦੇ ਨੇ। ਐ ਨਹੀਂ ਵੀ ਜਿਨ੍ਹਾਂ ਨੇ ਲਿਆ ਨਹੀਂ, ਬਹੁਤ ਜਣਿਆਂ ਨੇ ਲਿਆ, 1000 ਰੁਪਏ ਦਾ ਘੀ ਆ ਤਾਂ ਲਿਆ। ਮਤਲਬ ਜਿਹੜੇ 850 ਨੂੰ ਉਤਾਵਲੇ ਹੋਏ ਪਏ ਤੇ ਵੀ ਸਾਨੂੰ ਮਿਲ ਜੇ, ਉਹਨਾਂ ਨੂੰ 1000 ਰੁਪਏ ਵਧੀਆ ਨਹੀਂ ਲੱਗਿਆ। ਪਿਓਰ ਘਰ ਦਾ ਸਾਰਾ ਜਿਹੜਾ ਮੈਂ ਮੱਝਾਂ ਦਾ ਕੰਮ ਹੈ, ਪਹਿਲਾਂ ਉਹ ਕਰਕੇ ਦੇਖੋ ਕਿੰਨਾ ਔਖਾ ਹੈ। ਕੰਮ ਹੈ ਨਾ ਜਿਹੜਾ, ਕੋਈ ਵੀ ਸੌਖਾ ਨਹੀਂ ਹੈਗਾ, ਸਾਰਾ ਔਖਾ ਹੈ। ਇਸ ਕਰਕੇ ਆਪਾਂ ਇਹੀ ਜਿਹੜੀਆਂ ਪਿਓਰ ਚੀਜ਼ਾਂ ਬਾਰੇ ਸਿੱਖ ਲਓ ਨਾ, ਉਹ ਵੀ ਬਹੁਤ ਹੁੰਦਾ, ਸਮਝੋ। ਕਿਉਂਕਿ ਹੁਣ ਟੀਵੀ 'ਚ ਖਬਰਾਂ ਦਿਖਾਈਆਂ ਜਾਂਦੀਆਂ, ਇੰਨਾ ਮਿਲਾਵਟ ਵਾਲਾ ਘੀ ਵਿਕ ਰਿਹਾ ਹੈ, ਇੰਨੇ ਫੜੇ ਵੀ ਗਏ, ਤੇ ਫਿਰ ਉਹ ਤੁਸੀਂ ਆਪੇ ਸਮਝਦਾਰ ਹੋ। ਹੁਣ ਦੇਖ ਲਓ ਵੀ ਮਿਲਾਵਟ ਵਾਲਾ ਘੀ ਖਾ ਰਹੇ ਨੇ ਸਾਰੇ, ਸਸਤਾ ਮਿਲ ਰਿਹਾ ਪਰ ਖਾਣਾ ਮਿਲਾਵਟ ਵਾਲਾ ਹੈ, ਕੀ ਫਾਇਦਾ? ਨਾਲੇ ਦੇਸੀ ਘੀ ਨਾਲ ਵੀ ਆਪਾਂ ਲੈ ਤਾਂ ਰਹੇ ਹਾਂ ਦੇਸੀ ਘੀ ਦੇ ਨਾਮ ਤੇ, ਪਰ ਆਪਾਂ ਆਪਣੇ ਨਿਆਣਿਆਂ ਦੀਆਂ ਆਪਣੀਆਂ ਸਿਹਤਾਂ ਖਰਾਬ ਕਰ ਰਹੇ ਹਾਂ। ਮਿਲਾਵਟ ਵਾਲਾ ਖਾਣ ਨਾਲੋਂ ਕੀ ਹੋ ਜਾਊਗਾ, ਥੋੜ੍ਹਾ ਜਿਹਾ ਮਹਿੰਗਾ ਲੈ ਲਓ, ਬਾਅਦ ਚ ਫਿਰ ਜਿਹੜੇ ਇੰਨੇ ਲੱਖਾਂ ਰੁਪਏ ਆਪਣਾ ਦਵਾਈਆਂ ਤੇ ਲਾਉਂਦੇ ਆਪਾਂ, ਹਜ਼ਾਰਾਂ ਲੱਖਾਂ, ਹਨਾ, ਉਹ ਤਾਂ ਫਿਰ ਉਹ ਵੀ ਤਾਂ ਪੱਟੀ ਮੇਸ ਨੇ, ਉਹ ਵੀ ਤਾਂ ਆਪਣੀ ਜ਼ਿੰਦਗੀ ਨਾਲੇ ਆਪਣੀ ਲਾਈਫ ਖਰਾਬ ਕਰ ਰਿਹਾ ਇਹ ਜਿਹੀ ਮਿਲਾਵਟ ਵਾਲੀਆਂ ਚੀਜ਼ਾਂ, ਨਾਲੇ ਆਪਾਂ ਪੈਸਾ ਬਰਬਾਦ ਹੋ ਰਿਹਾ ਆਪਣਾ। ਜੇ 200-300 ਰੁਪਏ ਵੱਧ ਮਿਲ ਰਿਹਾ ਘਰ ਦਾ ਪਿਓਰ ਘੀ, ਫਿਰ ਉਹੀ ਚੀਜ਼ ਲੈਣ 'ਚ ਫਾਇਦਾ ਹੈ ਨਾ। ਅਸੀਂ ਕਦੇ ਵੀ ਮੁੱਲ ਨਹੀਂ ਲਿਆ, ਦੇਸੀ ਘੀ ਹੋ ਗਿਆ ਜਾਂ ਉਹ ਹੋ ਗਿਆ, ਅਸੀਂ ਨਹੀਂ ਕਦੇ ਵੀ ਮੁੱਲ ਲਿਆ। ਅਸੀਂ ਆਪਣਾ ਘਰ ਦਾ ਹੀ ਵਰਤਦੇ ਹਾਂ, ਚਾਹੇ ਸਾਡਾ ਖਤਮ ਵੀ ਹੋ ਜੇ ਤਾਂ ਵੀ ਅਸੀਂ ਘਰ ਦਾ ਹੀ ਲੈਣਾ, ਮੁੱਲ ਦਾ ਅਸੀਂ ਕਦੇ ਵੀ ਨਹੀਂ ਲੈਂਦੇ। ਵਾਹਿਗੁਰੂ ਕਰੇ ਹਮੇਸ਼ਾ ਸਾਡੇ ਘਰ ਦਾ ਹੀ ਘੀ ਬਣਦਾ ਰਹੇ, ਦੇਸੀ ਘੀ। ਜਿਹੜਾ ਘਰ ਦਾ ਹੈ ਉਹ ਘਰ ਦਾ ਹੀ ਹੈ, ਹਨਾ। ਇੰਨਾ ਕੁਛ ਆਪਾਂ ਸਿਖਾਉਂਦੇ, ਕਈ ਚੀਜ਼ਾਂ ਬਹੁਤ ਗੱਲਾਂ ਹੈ ਜਿਹੜੀਆਂ ਆਪਾਂ ਸਮਝਾਉਂਦੇ ਹਾਂ, ਸਿਖਾਉਂਦੇ ਹਾਂ, ਪਰ ਕੋਈ ਸਿੱਖਦਾ, ਸਮਝਦਾ? ਕੋਈ ਵੀ ਨਹੀਂ ਸਮਝਦਾ ਹੁੰਦਾ। ਗਿਆਨ ਦੇਣ ਨੂੰ ਤਾਂ ਦੁਨੀਆ ਬਹੁਤ ਬੈਠੀ ਆ ਵੀ ਹਰ ਕੋਈ ਮੇਰੇ ਤੇ ਲਈ ਜਾਓ, ਮੇਰੇ ਤੇ ਲਈ ਜਾਓ, ਵੀਡੀਓਜ਼ ਵੀ ਬਹੁਤ ਪਾਉਂਦੇ ਨੇ YouTube ਤੇ, ਪਰ ਕੋਈ ਗਿਆਨ ਦੇਣ ਨਾਲ ਕੋਈ ਨਹੀਂ ਸਮਝਦਾ, ਕੋਈ ਨਹੀਂ ਸਿੱਖਦਾ, ਦੂਜੇ ਦਾ ਗਿਆਨ ਕੋਈ ਨਹੀਂ ਸੁਣਦਾ। ਕਹਿੰਦੇ ਨੇ ਲੈਕਚਰ ਦਿੰਦੇ ਨੇ, ਗਿਆਨ ਦਿੰਦੇ ਨੇ ਵੀ ਸਾਡੇ ਕੋਲ ਦਿਮਾਗ ਆਪਣਾ ਹੈਗਾ। ਜੇ ਅਸੀਂ ਕੁਝ ਵੀ ਕਹਿੰਦੇ ਆ ਨਾ ਤਾਂ ਸਾਰੇ ਐਂ ਕਹਿੰਦੇ ਨੇ। ਅਸੀਂ ਕਿਹਾ ਕੋਈ ਵੀ ਗਿਆਨ ਦਿੰਦਾ ਨਾ ਦੂਜੇ ਨੂੰ ਤਾਂ ਹਰ ਕੋਈ ਐਂ ਕਹਿੰਦਾ ਵੀ ਸਾਡੇ ਕੋਲ ਆਪਦਾ ਦਿਮਾਗ ਹੈਗਾ ਏ, ਤੁਸੀਂ ਆਪਦਾ ਵਰਤੋ, ਅਸੀਂ ਆਪਦਾ ਵਰਤੋ। ਬਸ ਮੈਂ ਤਾਂ ਦੇਸੀ ਘੀ ਬਾਰੇ ਕਹਿਣਾ ਸੀਗਾ ਵੀ ਬਾਹਰ ਆਹ ਖਬਰਾਂ ਦੋ ਤਿੰਨ ਦੀਆਂ ਚੱਲ ਰਹੀਆਂ ਵੀ ਮਿਲਾਵਟ ਬਹੁਤ ਹੋ ਰਹੀ ਆ ਘੀ 'ਚ, ਵੀ ਜੇ ਆਪਣੇ ਪਿੰਡਾਂ 'ਚ, ਇਹ ਨਹੀਂ ਕਿ ਸਾਡੇ ਤੋਂ ਜਾਂ ਕਿਸ ਹਨਾ ਵੀ ਜਾਂ ਜਿਹਨੂੰ ਅਸੀਂ ਦੱਸੀਏ ਉਹਨਾਂ ਤੋਂ, ਪਿੰਡਾਂ 'ਚ ਜਿਹੜਾ ਵੀ ਕੋਈ ਦੇਸੀ ਘੀ, ਪਿਓਰ ਘੀ 200-300 ਮਹਿੰਗਾ ਦਿੰਦਾ ਹਨਾ, ਤਾਂ ਲੈ ਲਓ ਹਨਾ। ਅਗਲੇ ਨੂੰ ਜੇ ਬਚਦਾ ਨਹੀਂ, ਅਗਲਾ ਤਾਂ ਹੀ ਨਹੀਂ ਦਿੰਦਾ ਇੰਨਾ ਸਸਤਾ। ਜੇ ਮਹਿੰਗਾ ਦਿੰਦੇ ਆ ਤਾਂ ਉਹ ਪਿਓਰ ਚੀਜ਼ ਆਪਣੀ ਲੈ ਲਿਓ ਕਰੋ ਹਨਾ। ਉਹ ਬਾਅਦ 'ਚ ਹਜ਼ਾਰਾਂ ਲੱਖਾਂ ਦਵਾਈਆਂ ਤੇ ਲਾਉਣ ਨਾਲੋਂ, ਫਿਰ ਬਾਅਦ 'ਚ ਜਦ ਆਪਾਂ ਖਬਰਾਂ 'ਚ ਦੇਖਦੇ ਹਾਂ, ਫਿਰ ਇੱਕੋ ਲਖਤ ਉਹ ਚੀਜ਼ਾਂ ਆਪਾਂ ਬੰਦ ਕਰ ਦਿੰਦੇ ਹਾਂ, ਕਹਿ ਦਿੰਦੇ ਨਾ ਮਿਲਾਵਟ ਵਾਲਾ ਆ ਰਿਹਾ, ਆਪਾਂ ਨਹੀਂ ਲੈਂਦੇ ਹੈਗੇ, ਚਾਹੇ ਨਕਲੀ, ਚਾਹੇ ਦੁੱਧ ਹੋਵੇ, ਚਾਹੇ ਘੀ ਹੋਵੇ। ਇਹ ਚੀਜ਼ ਹੈ ਜਿਹੜੀ ਆਪਣੀ ਹਮੇਸ਼ਾ ਦੇਖ ਕੇ ਲਓ, ਘੀ ਤੇ ਦੁੱਧ। ਦੁੱਧ ਵੀ ਆਪਣੀ ਜ਼ਿੰਦਗੀ 'ਚ ਬਹੁਤ ਅਹਿਮੀਅਤ ਰੱਖਦਾ ਹਨਾ, ਇਸ ਕਰਕੇ ਆਹ ਚੀਜ਼ ਹਮੇਸ਼ਾ ਦੇਖ ਕੇ ਵਰਤੋ।
ਨਾ, ਨਾ, ਗੱਲ ਆ। ਹਾਂ। ਫਿਰ ਸੈਂਡਲ ਲੈ ਕੇ ਆ ਗਿਆ।
ਦਾਦੀ ਪਾ ਦੇ।
ਦਾਦੀ ਪਾ ਦੇ।
ਹਾਂ।
ਚਲੋ ਜੀ, ਆਪਾਂ ਤਾਂ ਹੋ ਗਏ ਤਿਆਰ, ਚੱਲੇ। ਅੱਜ ਲੇਟ ਹੋ ਗਏ, ਅੱਜ ਤਾਂ 12 ਵਜੇ ਤੇ। ਅੱਜ ਜਾਣਾ ਵੀ ਦੂਰ, ਅੱਜ ਵਜਾ ਵੀ 12 ਤੇ। ਲਾਈਟ ਨਹੀਂ ਹੈਗੀ, ਬਿਨਾਂ ਪ੍ਰੈਸ ਕਰੇ ਕੱਪੜੇ ਪਾ ਕੇ ਚੱਲੇ ਆ। ਚੱਲ ਵਧੀਆ, ਫਾਇਦਾ ਹੋ ਗਿਆ।
ਇੱਕ ਜੂਨ ਤਾਂ ਮੱਚ ਗਈ।
ਉਹ ਵੀ ਪ੍ਰੈਸ ਕਰਨ ਨੂੰ ਬਹੁਤ ਔਖਾ, ਉਹ ਵੀ ਪ੍ਰੈਸ ਕਰਨੀ ਬਹੁਤ ਔਖੀ ਲੱਗਦੀ ਆ।
ਦੋ ਜੂਟਾਂ ਮੱਚ ਗਈਆਂ।
ਹੈ?
ਦੋ ਜੂਟਾਂ ਮੱਚ ਗਈਆਂ।
ਜੂਟਾਂ ਕਿਉਂ?
ਇੱਕ ਇੱਧਰ ਮੱਚ ਗਈ।
ਜੀ ਇਹ ਨਹੀਂ ਕਰਦਾ ਪ੍ਰੈਸ ਕਰਨ ਨੂੰ, ਜੀ ਕਰਦਾ ਕੋਈ ਪ੍ਰੈਸ ਕਰਕੇ ਦੇ ਦੋ ਬਸ।
ਜੂਟ ਦੀ ਬਚਤ ਕਰੀ ਆ।
ਕੀ?
ਰਾਤ ਕਰਕੇ ਰੱਖਣੀ ਸੀ।
ਕਿਹੜਾ ਇੰਨਾ ਦਿਮਾਗ 'ਚ ਤਾਂ ਵੀ ਉਹ ਚੁੰਨੀ ਚੱਕ ਲੈ, ਤੇਰੀ ਸੋਫਿਆਂ ਤੇ ਚੁੰਨੀ ਪਈ ਆ ਜਾ। ਅੱਛਾ ਠੀਕ ਹੈ, ਤੂੰ ਮੇਰੇ ਨਾਲ ਮੈਚ ਕਰ ਲਈ, ਯੈਲੋ ਯੈਲੋ ਹੋ ਗਏ ਆਪਾਂ ਦੋਹੇ। ਪਾਣਾ ਤਾਂ ਤੇਰੀ ਮੰਮੀ ਨੇ ਵੀ ਯੈਲੋ ਸੂਟ ਤਾਂ, ਪਰ ਲਾਈਟ ਭੱਜਣ ਕਰਕੇ ਪ੍ਰੈਸ ਨਹੀਂ ਮਿਲੀ ਹੈ ਨਾ। ਹਾਂ ਹਾਂ, ਚਲੋ ਚੱਲੀਏ। ਉਹ ਚੱਕ ਲਈ। ਅੱਛਾ ਸਟੀਲ, ਇਹ ਕੱਲ ਉਰੀ ਭੁੱਲ ਗਏ ਤੇ ਆਪਾਂ। ਪੋਸਟਰ 'ਚ ਦਿਖਦਾ ਨਹੀਂ ਤਾਂ ਜਿਹੜਾ ਆਈ ਸੂਟ ਪਾਇਆ ਕੀਤਾ।
ਪਿੰਕ ਸੂਟ ਆ। ਉਹ ਜਦ ਮੈਂ ਉੱਥੇ ਗਈ ਵੀ ਸੀ ਉਹਨੇ।
ਹਾਂ, ਬਾਏ।
ਬਾਏ। ਪਹਿਲਾਂ ਸਬਸਕ੍ਰਾਈਬਰ ਹਾਂ, ਉਹ ਜਦ ਮੈਨੂੰ ਫੋਨ ਕਰਦੇ ਹੁੰਦੇ ਸੀ, ਕਹਿੰਦੇ ਸੀ ਕਿ ਇਹ ਤਾਂ ਵਧੀਆ ਆਪਣੇ ਪੇਕੇ ਨਾਲ ਜਾਂਦੀ ਹੈ ਨਾ, ਪੇਕੇ ਦੇ ਬਲੌਗ ਬੰਦ ਕਰਾ ਦੇ। ਅੱਜ ਉਹਨਾਂ ਨੇ ਮੈਨੂੰ ਹੁਣ ਕਦੇ ਵੌਇਸ ਮੈਸੇਜ ਆ ਰਹੇ ਨੇ, ਕਹਿੰਦੇ ਹੈਲੋ ਕਰ ਮੇਰੇ ਸ਼ਾਮ ਨੂੰ ਕਹਾਣੀ ਸਾਰਿਆਂ ਨੂੰ।
ਮੈਂ ਪੜ੍ਹੇ ਨਹੀਂ ਕਮੈਂਟ ਹਜੇ ਆ ਕੇ।
ਨਾ, ਮੈਂ ਵੀ ਪੜ੍ਹੇ, ਹੋਰ ਮੈਸੇਜ ਇਹਨਾਂ ਦੇ ਵੀ ਆ ਰਹੇ ਨੇ, ਸਾਰਿਆਂ ਦੇ ਨਾਮ ਬੋਲਾਂਗੇ ਸ਼ਾਮ ਨੂੰ।
ਹਾਂ, ਸਾਰੇ ਬੋਲਾਂਗੇ।
ਹੁਣ ਅਸੀਂ ਚੱਲੇ ਜੀ ਭੂਆ ਕੋਲ ਸੰਧਾਰਾ ਦੇਣ।
ਚਲੋ ਚੱਲੀਏ, ਆ ਡਰੰਮੀ ਚੱਕ ਲਈ।
ਕਿੱਥੇ ਜਾ ਰਹੇ? ਕਿੱਥੇ ਜਾ ਰਹੇ? ਬਾਏ।
ਬਸ ਆ ਲਓ ਲਓ ਲਓ।
ਇਹ ਤਾਂ ਭੂਆ ਸੋ ਗਿਆ ਤੇ ਆ ਸਾਰਾ।
ਹੋਰ ਲੋ, ਭੂਆ ਕੋਲ ਪਹੁੰਚ ਗਏ।
ਉਹ ਕਰਨਾ ਹੈ ਨਾ।
ਉਹ ਰਹਿੰਦਾ ਦੰਦ ਬਾਣੇ ਤੇ।
ਚਲੋ ਅੰਦਰ ਬੈਠੀਏ।
ਮਾਰਨ ਲੱਗਿਆ ਤਾਂ ਜਦ ਜਿੰਦਰ ਨਾਲ ਆਏ ਤੇ ਸੀ।
ਹਾਂ ਤੇ ਹੀ ਲਿਆ, ਫਿਰ ਐਂ ਵੀ ਲੇਟ ਹੋ ਜੂਗੇ।
ਕੱਢ ਲਾਂਗੇ ਹਾਂ।
ਹਾਂ, ਫਿਰ ਉਹ ਗੁਲਾਬ ਜਾਮਣ ਹੁੰਦੀ ਆ, ਗਰਮੈਸ਼ ਹੁੰਦੀ ਆ ਫਿਰ ਵੀ ਹਨਾ।
ਤੇ ਲਿਆਂਦਾ ਸੀ ਮੈਂ ਤੇ।
ਹੈ?
ਨਾ, ਉਹਦੀ ਮਠਿਆਈ।
ਸੀਮਨ ਜੋਤ ਕਿੱਥੇ ਗਿਆ ਭੂਆ?
ਗੱਡੀ ਸਮਰਾਣਾ।
ਅੱਛਾ ਗੱਡੀ ਪਟਿਆਲੇ।
ਪਟਿਆਲੇ, ਹਾਂ, ਪਟਿਆਲੇ ਕਹਿ ਰਿਹਾ।
ਆਪਾਂ ਪਟਿਆਲੇ ਦੇ ਨਾਲੇ ਆ ਜਾਂਦਾ ਸਾਡੇ ਹੁਣ।
ਨਾ ਨਾ, ਉਹ ਆਉਂਦਾ ਨਹੀਂ, ਉਹਨੇ ਪੈਂਟ ਪੂੰਟ ਉਹਦੀ।
ਜਾਂਦੇ ਹੋਏ ਛੱਡ ਦਿੰਦੇ। ਅੱਛਾ ਨਾਣਾ ਨਹੀਂ, ਠੀਕ।
ਕੋਕੋ ਕੋਲਾ ਨਾਲਾ।
ਠੀਕ ਹੈ, ਚਲੋ ਖਾਓ ਜੀ। ਮੈਂ ਆਈ ਆ ਉਰੇ ਸਮਾਨ ਚੱਕਣ, ਕਿਉਂਕਿ ਸਮਾਨ ਅਸੀਂ ਆਪ ਤਾਂ ਅੰਦਰ ਵੜ ਗਏ, ਸਮਾਨ ਭੁੱਲ ਗਏ। ਫਿਰ ਐ ਨਾ ਫਿਰ ਮਠਿਆਈ ਹੁੰਦੀ ਹੈ ਜਿਹੜੀ, ਫਿਰ ਅਸੀਂ ਬਾਹਰੋਂ ਤੋਂ ਹੀ ਲਈ ਸੀ, ਫਿਰ ਐ ਵੀ ਖਰਾਬ ਨਾ ਹੋ ਜੇ। ਚਲੋ ਜੀ, ਡੱਬੇ ਧਰੇ ਆਈ ਰਸੋਈ 'ਚ। ਇਹ ਹੈਗਾ ਬਿਸਕੁਟ ਵਾਲਾ ਪੀਪਾ। ਆਪਾਂ ਹੁਣ ਭੂਆ ਦੀ ਹੈਲਪ ਕਰਨ ਆ ਗਏ। ਭੂਆ ਨੇ ਹੈਲਪ ਕਿਆ ਕਰਨੀ, ਭੂਆ ਨੇ ਸਾਰਾ ਸਮਾਨ ਪਾ ਲਿਆ ਤਾਂ ਬਣਾ ਲਿਆ, ਚਾਹ ਵੀ ਬਣਾ ਲਈ, ਇਸ ਕਰਕੇ ਪੂਰੇ ਪੂਰੇ ਟਾਈਮ ਤੇ ਆਏ ਆ। ਆ ਬਰਫੀਆਂ ਦਾ ਡੱਬਾ ਲੈ ਕੇ ਆਏ ਆ ਅਸੀਂ।
ਇਹ ਕੱਲ ਵਾਲੀ ਹੈ ਜਿਹੜੀ।
ਨੇੜੇ ਆ ਕੇ ਦਿਖਾ।
ਜਿਹੜੀ ਜਿੰਦਰ ਕੋਲ ਲੈ ਕੇ ਆਏ ਤੇ।
ਉਹੀ ਲੈ ਕੇ ਆਏ ਆ।
ਸੇਮ ਸਮਾਨ ਲੈ ਕੇ ਆਏ।
ਬਾਈ ਬੋਪਾਰਾਏ ਵੀਡੀਓ, BOPARAI PRODUCTION ਨੂੰ ਵੀ ਸਬਸਕ੍ਰਾਈਬ ਕਰ ਦਿਓ।
BOPARAI ਵੀਡੀਓ।
ਮੈਨੂੰ ਨਾ ਨਾ ਕਿਤੇ ਭੁੱਲ ਜਿਓ।
ਮੈਂ ਕਿਤੇ ਭੁੱਲ ਗਈ।
ਆਬੂ ਦੇਖ ਰਿਹਾ ਮੇਰੇ ਕਿ ਨਹੀਂ ਟੇਰ ਲਾ ਕੇ। ਕੀ ਕੀ ਆਬੂ ਕੀ ਖਾਏਗਾ ਹੈ?
ਗੁਲਾਬ ਜਾਮਣ।
ਗੁਲਾਬ ਜਾਮਣ ਜੇ ਲੱਡੂ ਹੋਇਆ ਆ, ਗੁਲਾਬ ਜਾਮਣ ਦਾ ਡੱਬਾ। ਇਹਦੇ ਵਿੱਚ ਲੱਡੂ ਧਰ ਲੈਣੇ। ਭੂਆ, ਇੰਨੀਆਂ ਪਲੇਟਾਂ ਨਾ ਧਰ, ਇਹਦੇ ਵਿੱਚ ਲੱਡੂ ਧਰ ਲੈਣੇ।
ਆਰਡਰ ਤਾਂ
ਹਾਂ।
ਨਾ, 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 ਵਿੱਚੇ ਧਰ ਵਿੱਚੇ ਧਰ ਲੈ ਬਸ, ਦੋ ਦੋ ਚਾਰ ਐਂ ਧਰ ਲੈ।
ਲੱਡੂ ਤਾਂ ਖਾਣੇ ਨਹੀਂ ਹੈਗੇ। ਹੁਣ ਮਿੱਠਾ ਖਾ ਖਾ ਕੇ
ਫੁੱਫੜ ਨੇ ਖਾਣੇ ਲੱਡੂ ਬੇਸਣ ਵਾਲੇ।
ਦੀਵਾਲੀ ਤੱਕ ਹੁਣ ਮਿੱਠਾ ਹੀ ਚੱਲੂਗਾ।
ਹੋਰ
ਤਿੰਨ ਡੱਬੇ ਲਿਆਏ ਤੇ ਚੌਥੇ ਬਿਸਕੁਟ, ਚਾਰ ਤਰ੍ਹਾਂ ਦੀ ਮਠਿਆਈ ਲਿਆਏ।
ਲੱਡੂ ਦੇ ਦੋ।
ਲੱਡੂ ਲੈਣਾ ਮੈਂ ਕਿਹਾ, ਚਾਰ ਤਰ੍ਹਾਂ ਦੀ ਮਠਿਆਈ ਲਿਆਏ, ਤਿੰਨ ਡੱਬੇ, ਚੌਥੇ ਬਿਸਕੁਟ।
ਇੱਡੂ ਦੇ ਦੋ।
ਆ ਬੇਸਣ ਦੇ ਲੱਡੂ।
ਲੈ ਲਾ।
ਜਾ ਲੈ ਲਾ।
ਲੈ ਆਬੂ।
ਨਾਲੇ ਖਾਣਾ ਵੀ ਨਹੀਂ ਹੈਗਾ।
ਹਾਂ। ਅੱਧਾ ਦੇ ਦਾ ਖਿਡਾ ਨਾ ਦਵੇ।
ਆ ਲੈ ਲਓ, ਜਾ ਲੈ ਲਾ ਲੱਡੂ।
ਇਹਨਾਂ ਤੇ ਮਿੱਠਾ ਕੀੜੀਆਂ ਚੱਟਣੀ। ਲੈ ਖਾ ਕੇ ਦੇਖਾਂ ਪਹਿਲਾਂ ਇਹਨੂੰ, ਖਿਲਾ ਕੇ ਦੇਖਾਂ। ਆ ਜਾ।
ਇਹ ਖਾਂਦਾ ਕੁਝ ਨਹੀਂ ਹੈਗਾ।
ਖਾਣਾ ਨਹੀਂ।
ਖਾਂਦਾ ਨਹੀਂ?
ਨਾ ਨਾ, ਖਾਣਾ ਨਹੀਂ, ਥੋੜਾ ਜਿਹਾ ਖਰਾਬ ਖਾਣਾ ਹਨਾ। ਚਲੋ ਜੀ, ਹੁਣ ਆਪਾਂ ਚਾਹ ਪੀ ਲਈਏ।
ਨਾ ਧਰ ਲੈ।
ਕੀ?
ਪਲੇਟਾਂ ਦੇ ਵਿੱਚ ਧਰ ਲੈ।
ਅੱਛਾ, ਬਿਸਕੁਟ ਤਾਂ ਨਹੀਂ ਧਰਨੇ?
ਬਿਸਕੁਟ ਵੀ ਧਰ ਲੈ।
ਕਰ ਲਾ।
ਚੱਲ ਧਰ ਲੈ, ਖਾ ਲੈਣਗੇ।
ਫੁੱਫੜ ਖਾ ਲੂ। ਬਈ ਜਿੱਥੇ ਵੀ ਜਾਂਦੇ ਆ, ਅਸੀਂ ਆਹ ਡਰੰਮੀ ਕਹਿ ਦਿੰਦੇ ਆ, ਵਾਪਸ ਦੇ ਦੋ।
ਵਾਪਸ ਤਾਂ ਨਹੀਂ ਦਿੰਦੇ।
ਭੂਆ ਕਹਿੰਦੀ ਅਸੀਂ ਨਹੀਂ ਦਿੰਦੇ, ਅਸੀਂ ਤਾਂ ਰੱਖਾਂਗੇ।
ਹੋਰ ਫਿਰ।
ਕੋਈ ਨਾ, ਰੱਖ ਲਈ ਭੂਆ, ਰੱਖ ਲਈ, ਤੁਸੀਂ ਰੱਖ ਲਿਓ। ਉਹ ਪਾਉਂਦੇ ਹੁੰਦੇ ਆ ਇਹ 'ਚ ਮੈਂ ਵੀ ਬਿਸਕੁਟੇ ਪਾਉਂਦੀ ਐ।
ਨਾ, ਮੇਰੇ ਕੋਲ ਵੀ ਸੀ ਮੇਰੀ, ਪਰ ਹੁਣ ਉੱਥੇ ਪਹੁੰਚੀ ਆ।
ਜਿੱਦਣ ਉਹ ਮਾਸੀ ਹੋਣੀ ਲੈ ਕੇ ਆਏ ਤੇ ਉਦੋਂ ਮੈਂ ਤੇ ਬਿਸਕੁਟਾਂ ਨਾਲ ਭਰਤੀ ਦੀ ਹੈ।
ਮੇਰੀ ਸੰਗਰੂਰ ਪਹੁੰਚੀ ਹੋਈ ਹੈ, ਸੇਮ ਹੀ ਸੀ।
ਤੇਰੀ ਸੰਗਰੂਰ
ਉੱਥੇ ਆਟਾ
ਆਟਾ।
ਕਰ ਲਓ ਜਿਹਨੇ ਜਿਹਨੇ ਖਾਣੀ ਹੈ।
ਹਾਂ।
ਫੋਟੋ ਤਾਂ ਚਲੋ।
ਕੀ ਆ? ਅੱਛਾ, ਖਾਣ ਨਾ ਜਿਹੜੀ ਅੱਧੀ ਨਹੀਂ ਤੀ, ਫਿਰ ਮੈਂ ਡੱਬੇ 'ਚ ਨਹੀਂ ਪਾਈ, ਉਹ ਅੱਧੀ ਮੈਂ ਖਾ ਲਈ।
ਲੈ ਬਣਾਇਓ।
ਹਾਂ ਭੂਆ।
ਮੈਂ ਗੈਸ ਤੇ ਬਣਾਏ ਤੇ ਸਾਰੇ ਥੋੜੇ ਜਿਹੇ ਪੂੜੇ।
ਦੇਖੀ, ਸਮਾਨ ਲਾ ਕੇ ਮੈਨੂੰ ਦੇ
ਘੋਲ ਕੇ ਦਿੰਦੀ ਆ ਆਪਾਂ।
ਫਿਰ ਬਣਾ ਵੀ ਹੁਣ ਤੂੰ ਹੀ ਲੈ।
ਹਾਂ, ਚੱਲ ਠੀਕ ਆ।
ਹੈ ਹਾਂ, ਸਾਰਾ ਸਮਾਨ ਘੋਲ ਤਾਂ ਲਿਆ, ਦੇਖ ਲਓ ਘੋਲ ਕੇ। ਅਬੂ ਮੈਨੂੰ ਕਹਿੰਦੀ ਬਣਾਇਓ। ਚਮਚਾ ਚਮਚਾ।
ਤਾਂ ਬੜਾ ਚਾਹੀਦਾ।
ਨਾ ਨਾ, ਉਹ ਬੜਾ ਛੋਟਾ।
ਬੜੇ ਨਾਲ ਹੋ ਜੂ ਫਿਰ।
ਨਾ, ਬੜੇ ਤੇਲ ਲਾਣਾ ਤਾਂ ਤੇਲ ਲਾਣਾ ਤਾਂ। ਪੂਰੇ ਆ ਗਿਆ ਅਬੂ ਦਾ। ਹੁਣ ਮੈਂ ਖਾਣਾ ਲੱਗੀ ਬਣਾਉਣਾ, ਦੇਖੋ ਅਬੂ।
ਪਹਿਲਾਂ ਰੋਟੀ ਬਣਾਉਣ ਨੂੰ ਕਹਿ ਰਹੀ ਸੀ, ਫਿਰ ਆਟਾ ਗੁੰਨਣਾ ਪੈਂਦਾ।
ਆਬੂ ਦਾ ਕੰਮ ਹੈ?
ਮੈਂ ਆਟਾ ਕਿਹੜਾ ਗੁੰਨੂਗਾ ਹੁਣ ਥੋੜਾ ਜਿਹਾ ਇੱਕ ਪੇੜੇ ਦਾ।
ਇਹ ਨਾ ਪੂੜਾ ਬੇਸਨ ਦਾ ਪੂੜਾ ਖਾਣ ਨੂੰ ਹੁੰਦਾ ਹੈ। ਰੋਟੀ
ਜਮਾ ਹੀ ਹਲਕਾ ਤੇਲ ਲੱਗ ਗਿਆ ਤੇ ਖੰਘ ਜ਼ੁਕਾਮ ਜਿਹਾ ਹੋ ਰਿਹਾ ਮੈਨੂੰ।
ਹਾਂ, ਰੋਟੀ ਰੋਟੀ ਘੱਟ ਹੀ ਖਾਂਦਾ ਹੈ।
ਇਹ ਤੋਂ ਬਾਅਦ ਇਹਨੂੰ ਚਾਹ ਪਿਲਾ ਦੂੰਗੀ। ਉਹ ਅੱਗ ਲੱਗ ਗਈ ਤਵੇ ਨੂੰ।
ਘੱਟ ਕਰ ਦੇ। ਨਹੀਂ, ਅੱਗ ਲਾਈ ਨਹੀਂ ਹੈਗੀ।
ਪਹਿਲਾਂ ਹੀ ਅੱਗ ਲਾ ਲੈਣੀ ਆ, ਹਜੇ ਤਾਂ ਲਾਈ ਵੀ ਨਹੀਂ ਮੈਂ।
ਹਲੇ ਲਾਉਣੀ ਆ।
ਹਜੇ ਤਾਂ ਲਾਉਣੀ ਆ, ਹਜੇ ਤਾਂ ਅੱਗ ਲਾਉਣੀ ਆ। ਬਈ ਅਬੂ ਪੂੜਾ ਖਾਊਗਾ ਬੇਸਣ ਦਾ। ਭੂਆ ਕਹਿੰਦੀ ਰੋਟੀ ਵੀ ਜੇ ਖਾਣੀ ਹੋਈ ਆ, ਸਬਜ਼ੀ ਤਿਆਰ ਆ। ਮੈਂ ਕਿਹਾ ਸੀ ਰੱਜ ਗਏ ਬਸ।
ਭੁੱਖ ਨਹੀਂ ਹੈਗੀ।
ਭੁੱਖ ਨਹੀਂ ਹੈਗੀ ਕਿਉਂਕਿ ਸਵੇਰੇ ਖਾ ਕੇ ਆਏ ਰੋਟੀ।
ਸਵੇਰੇ ਪਰੌਂਠੇ ਖਾ ਕੇ।
ਸਵੇਰੇ ਹਜੇ ਖਾਣਾ ਖਾ ਕੇ ਆਏ ਵੀ ਉਹਨੇ ਹਜੇ ਤੱਕ ਢਿੱਡ ਭਰਿਆ ਵਾ।
ਪਤਲਾ ਹੀ ਕਰ ਦਿਓ।
ਪਤਲਾ।
ਹਾਂ।
ਮੈਂ ਸਬਜ਼ੀ ਤੇ ਪਈ ਆ ਆਲੂ ਪਕੌੜਿਆਂ ਦੀ ਕਰੀ।
ਨਾ ਨਾ ਨਾ। ਲਓ ਜੀ, ਅਬੂ ਨੇ ਆਪਣਾ ਖਾਣਾ ਖਾਇਆ ਨਹੀਂ।
ਖਾਇਆ ਨਹੀਂ। ਅੱਧਾ ਮੈਂ ਖਾ ਗਈ।
ਦਿਖਾਈ ਮੈਨੂੰ ਇੱਕ ਮਾੜੀ ਜਿਹੀ ਬੁਰਕੀ ਟੇਸਟ ਦਾ ਕਰਾ ਦੇ, ਕਿਹਾ ਜਾਏ।
ਮੂੰਹ ਨਾ ਥੋੜਾ ਜਿਹਾ ਜ਼ਿਆਦਾ ਪੈ ਗਿਆ।
ਆ ਦੇਖੀ ਮੂੰਹ ਦੇਖ, ਇਹ ਦੇਖੀ ਇੱਕ ਅੱਖ ਮਾਰ ਰਿਹਾ ਇਹ, ਭੰਨੂਗੀ ਬਹੁਤ ਮੈਨੂੰ।
ਖਾਇਆ ਨਹੀਂ, ਮੈਂ ਕਿਹਾ ਤਾਂ ਇਹ ਤੋਂ ਪਹਿਲੇ ਪਤਾ ਤਾਂ ਨਾ।
ਤੇ ਆਬੂ ਨੇ ਬੇਸਨ ਦਾ ਪੂੜਾ ਖਾਇਆ ਨਹੀਂ ਹੈਗਾ, ਅੱਧਾ ਖਾ।
ਇਹਦੀ ਕਪੈਸਿਟੀ ਇੰਨੀ ਨਹੀਂ ਹੈਗੀ, ਸਿਰਫ ਦੋ ਬੁਰਕੀਆਂ ਦੀ ਕਪੈਸਿਟੀ ਆ।
ਇੱਕ ਇੱਕ ਕਪੈਸਿਟੀ ਨਾਲ ਇੱਕ ਤੂੰ ਹਰ ਚੀਜ਼ 'ਚ ਨੂਣ, ਇਹਦੀ ਰੋਟੀਆਂ 'ਚ ਵੀ ਨੂਣ ਜ਼ਿਆਦਾ ਸਿੱਟ ਦਿੰਦੀ ਆ।
ਮੇਰੇ ਨੂੰ ਪਤਾ ਨਹੀਂ ਕਾਹਤੋਂ ਨੱਕ ਲੱਗਿਆ।
ਹੋਰ ਸਬਜ਼ੀਆਂ 'ਚ ਵੀ ਨੂਣ ਦੇਖੋ ਮੇਰੀ ਦਰਾਣੀ ਇੰਨਾ ਸਿੱਟਦੀ ਆ ਤੇ ਸਾਡਾ ਤਾਂ ਬੀਪੀ ਵਧਾਉਣੇ ਵਾਲਾ ਕਰ ਦਿੰਦੀ ਆ।
ਹੈਲੋ,
ਸਾਨੂੰ ਦਵਾਈਆਂ ਲਾਤੀਆਂ ਇਹਨੇ ਸ਼ੌਕ ਦੇ ਡਾਕਟਰ ਤੋਂ।
ਤੂੰ ਕਿੰਨੇ ਕੁ ਵਜੇ ਤੱਕ ਆਉਂਗੇ ਤੁਸੀਂ? 3 ਵਜੇ ਉੱਥੇ ਭਵਾਨੀਗੜ੍ਹ। ਫਿਰ ਉੱਥੋਂ ਤੁਹਾਨੂੰ ਅਸੀਂ ਪਰਵੀਨ ਤੇ।
ਚਲੋ ਜੀ, ਆਪਣਾ ਖਾਣਾ ਪੀਣਾ ਖਾ ਲਿਆ।
ਖਾਇਆ ਨਹੀਂ।
ਖਾਇਆ ਨਹੀਂ ਸੱਚ, ਹਾਂ ਭੁੱਲ ਜਾਨੀ ਆ।
ਛੱਡ ਪਰਾਂ।
ਇੱਕ ਨਾ ਮੈਨੂੰ ਨਾ ਕੱਲ ਫੇਰ
ਇਹ ਹੈਪੀ ਬਰਥਡੇ, ਹੈਪੀ ਟੂ you ਮੰਗ ਰਿਹਾ।
ਹੈਪੀ ਟੂ you pastry ਮੰਗ ਰਿਹਾ।
ਭਾਈ ਭੇਜ ਦੋ ਬਈ ਜਿਹਨੂੰ ਵੀ, ਜਿਹਦੇ ਵੀ ਬਰਥਡੇ ਬੁੱਢੇ ਨੂੰ।
ਜਿਹਨੂੰ ਵੀ ਪੇਸਟੀਆਂ ਦੀ ਦੁਕਾਨ ਹੈ, ਕੋਈ ਪੇਸਟੀ ਭੇਜ ਦਿਓ। ਅੱਗੇ ਯੂਵੀ ਦਾ ਬਰਥਡੇ ਵੀ ਆ ਰਿਹਾ, ਯੂਵੀ ਨੂੰ ਵੀ ਕੇਕ ਗਿਫਟ ਕਰ ਦਿਓ ਦੋ ਤਿੰਨ ਵਿਚਾਰੇ ਦਾ।
ਹਾਂ, ਵਿਚਾਰਾ ਰੋਜ਼ ਮੰਗਦਾ ਏ। ਹਾਂ, ਪਹਿਲਾਂ ਹੀ ਦੱਸ ਦੋ ਵੀ ਸਾਰੇ ਜਿਹਨੇ ਵੀ ਆਣਾ ਵੀ ਆ ਜਿਓ।
ਤੇ ਨਾ ਮੈਨੂੰ ਨਾ ਫਿਰ ਇੱਕ ਹਰਜੀਤ ਕੌਰ ਭੈਣ ਜੀ ਦਾ ਕਮੈਂਟ ਆਇਆ ਸੀਗਾ, ਹਟਦੇ ਨਹੀਂ ਭੈਣ ਜੀ। ਭੈਣ ਜੀ ਕਹਿੰਦੇ ਨੇ ਵੀ ਲੋਕ ਤਾਂ ਤੁਹਾਨੂੰ ਸਵਾਲ ਜਵਾਬ ਕਰਨਗੇ ਹੀ, ਵੀ ਪਹਿਲਾਂ ਜਦ ਤੁਸੀਂ ਜੋ ਕੁਛ ਪਹਿਲਾਂ ਵਲੋਗਾਂ 'ਚ ਬੋਲਦੇ ਹੋ ਫਿਰ ਉਹਦਾ ਜਵਾਬ ਤਾਂ ਲੋਕ ਮੰਗਣਗੇ ਹੀ, ਹਨਾ। ਹਜ਼ਾਰ ਵਾਰ ਦੇਖੋ ਦਰਾਣੀ ਦੀ ਵੀਡੀਓ ਵੀ ਚੈੱਕ ਕਰ ਲਿਓ, ਹਨਾ। ਮੈਂ ਉਹ 'ਚ ਵੀ ਅਸੀਂ ਬੋਲਿਆ ਏ ਵੀ ਇੱਕ ਹੀ ਆਇਆ, ਚਲੋ ਮੈਨੂੰ ਵੀ ਉਹਨਾਂ ਦਾ ਹੀ ਬਾਰ-ਬਾਰ ਆਇਆ, ਹੋਰ ਕਿਸੇ ਦਾ ਵੀ ਨਹੀਂ ਆਇਆ।
ਮੇਰੇ ਤਾਂ ਇੱਕ ਹੀ ਆਇਆ ਹਲੇ।
ਕਿਉਂਕਿ ਨਾ ਦੇਖੋ ਮੈਂ ਜਦ ਤੇਰਾ ਇੱਕ ਵਲੌਗ 'ਚ, ਯਾਨੀ ਕਿ ਇੱਕੋ ਵਲੌਗ 'ਚ ਪਹਿਲੇ 'ਚ ਮੈਂ ਸਫਾਈ ਤਾਂ ਦੇਤੀ ਨਾ, ਮੈਂ ਸਫਾਈ ਦੇਤੀ ਵੀ ਆਪਣਾ ਵੀ ਮੈਂ ਇਸ ਲਈ ਪਹਿਲਾਂ ਦੇਖੋ ਮੇਰੀ ਦਰਾਣੀ ਨੇ ਮੇਰੇ ਕਹਿਣ ਤੇ ਚੈਨਲ ਖੋਲ੍ਹ ਲਿਆ ਸੀਗਾ ਸਾਲ ਪਹਿਲਾਂ, ਵਧੀਆ ਚਲਾਇਆ।
ਨਾ ਬਲੌਗ ਇੱਕ ਆਇਆ ਮੇਰੇ ਤਾਂ ਹਲੇ। ਨਾ, 2 ਸਾਲ ਪਹਿਲਾਂ।
2 ਸਾਲ ਪਹਿਲਾਂ ਇਹਨਾਂ ਨੇ 1.5 ਸਾਲ ਵਧੀਆ ਚਲਾਇਆ,
ਮੈਂ 1.5 ਸਾਲ ਚਲਾਇਆ। ਫਿਰ ਹੁਣ 6 ਮਹੀਨੇ ਗੈਪ ਆ ਕੇ ਮੇਰਾ ਕੱਲ ਪਹਿਲਾ ਵਲੋਗ, ਅੱਜ ਪਹਿਲਾ ਵਲੋਗ ਆਇਆ ਤਾਂ।
ਅੱਜ ਪਹਿਲਾ ਵਲੋਗ ਪਾਇਆ। ਤੇ ਹੁਣ ਵੀ ਮੈਂ ਬਾਰ-ਬਾਰ ਇਹ ਕਹਿ ਰਹੀ ਹਾਂ ਵੀ ਕੱਲ੍ਹ ਨੂੰ ਫੇਰ ਤੁਸੀਂ ਕੋਈ ਮੁੱਦਾ ਚੱਕ ਲਓ, ਵੀ ਹੁਣ ਵੀ ਉਹ ਕੋਸ਼ਿਸ਼ ਕਰ ਰਹੇ ਨੇ, ਪੂਰੀ ਆਪਣਾ ਟਰਾਈ ਕਰ ਰਹੇ ਨੇ ਵੀ ਮੈਂ ਪਾ ਸਕਾਂ।
ਹਾਂ ਹਾਂ।
ਅਬੂ ਚੁੱਪ, ਵੀ ਜੇ ਨਹੀਂ ਹਾਂ, ਨਹੀਂ ਵੀ ਜੇ ਹੁਣ ਨਹੀਂ ਪਾ ਹੋਇਆ, ਕੱਲ ਨੂੰ ਫੇਰ ਤੁਸੀਂ ਮੁੱਦਾ ਚੱਕ ਲਓ ਹਨਾ, ਵੀ ਹਾਂ ਵੀ ਤੁਸੀਂ ਕੱਲ ਵੀ ਦਰਾਣੀ ਨੇ ਪਾਇਆ, ਉਹਨਾਂ ਦੀ ਮਰਜ਼ੀ ਦੇਖੋ ਹਨਾ।
ਆਬੂ ਹੁਣ ਤੇਰੀ ਬੱਲੀ ਨੀ ਪੈ ਰਹੀ, ਦੇਖ ਲਾ।
ਹੁਣ ਮੈਂ ਇਹਨਾਂ ਨੂੰ ਧੱਕੇ ਨਾਲ ਘੜੀਸ ਕੇ ਤਾਂ ਨਹੀਂ ਲਿਆ ਸਕਦੀ ਵਲੌਗ 'ਚ ਹਨਾ। ਹੁਣ ਜਿੰਨਾ ਕੁ ਅਗਲੇ ਨੇ ਆਣਾ ਪਸੰਦ ਕਰਦੇ ਨੇ, ਦੇਖੋ ਆ ਜਾਂਦੇ ਨੇ ਹਨਾ। ਤੇ ਬਾਕੀ ਇਹ ਤਾਂ ਨਹੀਂ ਕਹਿੰਦੇ ਵੀ ਹੁਣ ਜਮਾ ਨਹੀਂ ਆਉਂਦੇ। ਹੁਣ ਥੋੜੇ ਕੁ ਦਿਨ ਹੋ ਗਏ, ਹੁਣ ਮੈਂ ਦਰਾਣੀ ਪੂਰੀ ਵਲੌਗ 'ਚ ਮੈਂ ਥੋੜਾ ਥੋੜਾ ਮਨਦੀਪ ਨੂੰ ਲੈਣ ਲੱਗ ਗਈ ਸੀਗੀ ਹਨਾ, ਵੀ ਆਉਣ ਲੱਗ ਗਈ ਤੀ। ਉਹਨਾਂ ਤੇ ਵੀ ਲੋਕਾਂ ਨੂੰ ਇਹ ਹੋ ਗਿਆ ਵੀ ਪਹਿਲਾਂ ਤੁਸੀਂ ਨਾਮ ਵੀ ਨਹੀਂ ਲੈਂਦੇ ਤੇ ਹੁਣ ਤੁਸੀਂ ਵਲੌਗ ਬਣਾਉਣ ਲੱਗ ਗਏ ਹਨਾ।
ਕੋਈ ਆਪਣਾ ਰੀਜ਼ਨ ਤਾਂ ਪਰਸਨਲ।
ਪਰਸਨਲ ਕੋਈ ਰੀਜ਼ਨ ਸੀਗਾ, ਇਸ ਕਰਕੇ ਦੇਖੋ ਕਿੰਨਿਆਂ ਨੇ ਵਧੀਆ ਕਮੈਂਟ ਵੀ ਕਰਦੇ ਨੇ ਵੀ ਇਹਨਾਂ ਦੀ ਪਰਸਨਲ ਲਾਈਫ 'ਚ ਤੁਸੀਂ ਕਿਉਂ ਦਖਲ ਕਰਦੇ ਹੋ। ਹਰ ਕਿਸੇ ਦੇ ਦੇਖੋ ਹੁਣ ਕੋਈ ਸੋਸ਼ਲ ਮੀਡੀਆ, ਅਸੀਂ ਸੋਸ਼ਲ ਮੀਡੀਆ ਤਾਂ ਇਹਦਾ ਮਤਲਬ ਐ ਤਾਂ ਨਹੀਂ ਵੀ ਅਸੀਂ ਹਰ ਗੱਲ ਸੋਸ਼ਲ ਮੀਡੀਆ ਤੇ ਰੱਖ ਦਈਏ ਹਨਾ, ਵੀ ਦਿਲ ਖੋਲ ਕੇ ਇਦਾਂ ਨਾ ਕਰਿਆ ਕਰੋ। ਜਿੱਦਾਂ ਤੁਸੀਂ ਵਲੌਗ ਇੰਜੋਏ ਕਰਦੇ ਹੋ ਉਦਾਂ ਹੀ ਕਰੀ ਜਾਇਆ ਕਰੋ ਪਲੀਜ਼। ਤੁਹਾਨੂੰ ਪਹਿਲਾਂ ਵੀ ਕਿਹਾ ਏ ਵੀ ਕੱਲ੍ਹ ਵੀ ਹਜੇ ਹੁਣ ਵੀ ਟਰਾਈ ਕਰ ਰਹੇ ਨੇ ਜਿੰਨਾ ਕੁ, ਕਿਉਂਕਿ ਅਬੂ ਹੁਣ ਜਿਉਂ ਜਿਉਂ ਬੜਾ ਹੋ ਰਿਹਾ ਬਹੁਤ ਜ਼ਿਆਦਾ ਤੰਗ ਕਰਨ ਲੱਗ ਗਿਆ। ਇਸ ਕਰਕੇ ਵੀ ਕਦੀ ਕੈਮਰਾ ਬੰਦ ਆ, ਫਿਰ ਉੱਪਰ ਤੇ ਜੇ ਕਿਸੇ ਰਿਸ਼ਤੇਦਾਰ ਦਾ ਬਣਾਈਏ ਜਾਂ ਕਿਸੇ ਦਾ ਵੀ ਬਣਾਈਏ, ਕੋਈ ਕਹਿੰਦਾ ਮੈਂ ਆਉਣਾ ਨਹੀਂ, ਕੋਈ ਜ਼ਿਆਦਾ ਦਿੱਕਤ ਹੁੰਦੀ ਹੈ ਤਾਂ ਉਹ ਵੀ ਮਤਲਬ ਝੱਲੀ ਨਹੀਂ ਜਾਂਦੀ ਹੈਗੀ। ਫਿਰ ਐਂ ਦਿਲ ਕਰਦਾ ਵੀ ਇੱਕੋ ਹੀ ਚੈਨਲ ਰੱਖ ਲਓ ਬਸ ਹਨਾ। ਇਸ ਕਰਕੇ ਜ਼ਿਆਦਾ ਨਾ ਸੀਰੀਅਸ ਜਿਹਾ ਨਾ ਲਿਆ ਕਰੋ। ਇੱਕ ਨਾ ਤੁਸੀਂ ਬਾਰ-ਬਾਰ ਪਾਗਲ ਕਹਿੰਦੇ ਹੋ, ਪਾਗਲ ਪਾਗਲ, ਮੈਨੂੰ ਲੱਗਦਾ ਪਾਗਲ ਕੀ ਹੁੰਦਾ ਹੈ ਹਨਾ।
ਪਾਗਲ ਕੀ ਹੁੰਦਾ ਏ?
ਹੱਸਣਾ ਦੇਖੋ, ਕੋਈ ਕਹਿੰਦਾ ਹੈ ਵੀ ਹੱਸਣਾ ਤੁਹਾਡਾ ਬਹੁਤ ਵਧੀਆ ਲੱਗਦਾ, ਕੋਈ ਕਹਿੰਦਾ ਹੈ ਹੈਂ ਵੀ ਤੁਸੀਂ ਕਹਿੰਦੇ ਹੋ ਵੀ ਹੱਸਣਾ ਪਾਗਲ ਵੀ ਸੈਡ ਵੀਡੀਓ ਪਾਈ ਜਾਂਦੇ ਹੋ, ਤੁਸੀਂ ਕਹਿੰਦੇ ਹੋ ਵੀ ਪਾਗਲਾਂ ਵਾਂਗ ਹੱਸੀ ਜਾਣਾ, ਫਿਰ ਹੱਸਣਾ ਹੁਣ ਕਿਆ ਰੋਈ ਜਾਈਏ ਵੀਡੀਓ 'ਚ?
ਵੀ ਸੈਡ ਵੀਡੀਓ ਪਾਈ ਜਾਂਦੀ।
ਜਾਂ ਤਾਂ ਤੁਸੀਂ ਦੱਸਿਆ ਕਰੋ ਰੋਜ਼ ਕੀਰਨੇ ਪਾਈ ਜਾਇਆ ਕਰਾਂਗੇ। ਹਾਂ ਵੀ ਹੱਸਣਾ ਵੀ ਤੁਹਾਨੂੰ ਨਹੀਂ ਪਸੰਦ ਹੈਗਾ, ਮੈਨੂੰ ਤਾਂ ਲੱਗਦਾ ਤੁਸੀਂ ਖੁਦ ਹੀ ਨਹੀਂ ਹੱਸਦੇ ਹੋਣੇ ਹੈਗੇ, ਆਪਣੇ ਘਰੇ ਸਾਰਾ ਦਿਨ ਰੋਈ ਪਿੱਟੀ ਜਾਂਦੇ ਹੋਣੇ, ਨਹੀਂ ਪਾਗਲ ਵਾਲੇ ਹਸਪਤਾਲ 'ਚ ਯੂਕੇ 'ਚ ਕੰਮ ਕਰਦੇ ਹੋਣੇ। ਫਿਰ ਆਪਣਾ ਦੱਸ ਵੀ ਰਹੇ ਆ ਵੀ ਮੈਂ ਯੂਕੇ ਤੋਂ ਆ। ਹੁਣ ਸਾਨੂੰ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ, ਚਾਹੇ ਯੂਕੇ ਤੋਂ, ਲੰਡਨ ਤੋਂ, ਜਿੱਥੋਂ ਮਰਜ਼ੀ ਤੋਂ, ਸਾਨੂੰ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਹਨਾ। ਅਸੀਂ ਆਪਣਾ ਚੁੱਪ ਕਰਕੇ ਵਲੌਗ ਇੰਜੋਏ ਕਰਿਆ ਕਰੋ, ਅਸੀਂ ਕਿਸੇ ਨੂੰ ਬੁਰਾ ਕਹਿੰਦੇ ਨਹੀਂ ਹੈਗੇ, ਨਾ ਕਿਸੇ ਤੋਂ ਸੁਣਦੇ ਆ।
ਇੱਧਰ ਲੰਘਿਆ।
ਲਓ ਜੀ, ਆਪਾਂ ਇੱਕ ਵੀਡੀਓ ਹੁਣ ਇਹੀ ਹੋਇਆ ਕਰੂਗਾ, ਵਾਰੀ ਵਾਰੀ ਕਦੇ ਦਰਾਣੀ ਦੀ ਵੀਡੀਓ ਸ਼ੂਟ ਕਰਤੀ, ਕਦੇ ਮੇਰੀ ਕਰਤੀ, ਜਿਵੇਂ ਅਸੀਂ ਪਹਿਲਾਂ ਕਰਦੇ ਹੁੰਦੇ ਤੇ ਵਾਰੀ-ਵਾਰੀ ਹਨਾ।
ਪਹਿਲਾਂ ਕਰਦੇ ਸੀ ਇੱਕ ਦੂਜੇ ਦੀ।
ਹਾਂ, ਪਹਿਲਾਂ ਕਰਦੇ ਹੁੰਦੇ ਇੱਕ ਦੂਜੇ ਦੀ। ਇੱਥੇ ਨਾ ਧੁੱਪ ਬਹੁਤ ਆ, ਅੰਦਰ ਨਾ ਹਨੇਰਾ ਜਾਂਦਾ, ਇਸ ਕਰਕੇ ਅਸੀਂ ਬਾਹਰ ਵੀਡੀਓ ਬਣਾ ਰਹੇ ਆ। ਚਾਹ ਪਾਣੀ ਤਾਂ ਅਸੀਂ ਪੀ ਲਿਆ, ਬਸ ਹੁਣ ਥੋੜੀ ਦੇਰ ਤੱਕ ਆਪਾਂ ਅੱਧੇ ਘੰਟੇ ਤੱਕ।
ਹਾਂ, ਅਸੀਂ 1 ਵਜੇ ਆਏ ਤੇ ਐਤਕੀ ਅਸੀਂ ਸਿਰਫ 2-2.5 ਘੰਟੇ ਲਾਵਾਂਗੇ ਉਰੇ।
ਹਾਂ।
ਅੱਗੇ ਅਸੀਂ ਅੱਧਾ ਦਿਨ ਵਾਂਗੂ ਲਾ ਦਿੰਦੇ ਹੁੰਦੇ ਆ।
ਔਰ ਅੱਜ ਅਸੀਂ ਆਏ ਵੀ ਲੇਟ ਹੈ, ਜਾ ਵੀ ਜਲਦੀ
ਜਾ ਵੀ ਜਲਦੀ ਰਹੇ ਆ। ਉਹ ਫਿਰ ਹਰਜਿੰਦਰ ਨੇ ਆਉਣਾ ਸੰਗਰੂਰ ਤੋਂ, ਕੱਲ ਨੂੰ ਛੁੱਟੀ ਆ ਕਹਿੰਦੇ, ਊਧਮ ਸਿੰਘ ਹੈ ਨਾ ਕੁਛ ਇੰਨਾ ਆਪਾਂ ਨੂੰ ਚਲੋ ਨੌਲੇਜ ਨਹੀਂ, ਕਾਹਨੂੰ ਦੱਸੀ ਫਿਰ।
ਨਾਲੇ ਐਵੇਂ ਕੱਲ ਨੂੰ ਫਿਰ ਉਹਨੇ ਵੀ ਮੇਰੇ ਭਰਾ ਨੇ ਵੀ ਆਉਣਾ ਏ, ਮੇਰੀ ਭਰਜਾਈ ਨੇ ਵੀ ਆਣਾ, ਫਿਰ ਕੱਲ ਨੂੰ ਅਸੀਂ
ਸਰਕਾਰੀ ਛੁੱਟੀ ਆ ਕੱਲ੍ਹ ਨੂੰ। ਹਾਂ, ਤਿਆਰੀ ਵੀ ਕਰਨੀ ਆ, ਤਿਆਰੀ ਵੀ ਕਰਨੀ ਆ।
ਕਰਨੀ ਆ, ਉਹਨਾਂ ਨੇ ਪਹਿਲੀ ਵਾਰ ਆਉਣਾ ਹੈ ਹਨਾ, ਮੇਰੀ ਤਾਈ ਨੇ ਵੀ ਆਉਣਾ ਹੈ। ਵੈਸੇ ਮੈਂ
ਫਿਰ 2:35 ਹੋ ਗਏ, ਤੁਰ ਪਿਆ ਹੋਣਾ ਉੱਥੋਂ ਤਾਂ ਉਹ ਸੰਗਰੂਰ ਤੋਂ।
ਬਸ ਫਿਰ ਹੁਣ ਪਹੁੰਚਣਾ, ਕਿਉਂਕਿ ਹੁਣ ਹਰਜਿੰਦਰ ਸਿੱਧਾ ਇੱਥੇ ਹੀ ਆਊਗਾ ਭੂਆ ਕੋਲੇ, ਫਿਰ ਸਾਡੇ ਨਾਲ ਹੀ ਵਗ ਜੂਗਾ।
ਹਾਂ।
ਤੇ ਬਸ ਫਿਰ ਐਵੇਂ ਉਹਨਾਂ ਨੇ ਮੈਂ ਨਾ ਆਪਣੀ ਤਾਈ ਨੂੰ ਨਾ ਬੀਬੀ ਕਹਿੰਦੀ ਹੁੰਦੀ ਆ, ਮਤਲਬ ਪਹਿਲਾਂ ਕਈ ਸਮਝਦੇ ਨਹੀਂ ਤੇ।
ਸ਼ੁਰੂ ਤੋਂ ਜਿਹੜਾ ਨਾਮ ਆਪਣੇ ਚੜਿਆ ਹੁੰਦਾ, ਮੈਂ ਹੁਣ ਮੇਰੀ ਤਾਈ ਨੂੰ ਬੜੀ ਮੰਮੀ ਕਹਿੰਦੀ ਸੀ, ਤਾਏ ਨੂੰ ਬੜਾ ਪਾਪਾ।
ਬੜਾ ਪਾਪਾ, ਹਾਂ। ਵੀ ਪਾਪਾ ਦਾ ਚਲੋ ਮੈਂ ਤਾਏ ਨੂੰ ਪਾਪਾ ਕਹਿੰਦੀ ਆ, ਹਾਂ, ਸ਼ੁਰੂ ਤੋਂ ਹੀ। ਇਸ ਕਰਕੇ ਬਸ ਜਦ ਵੀ ਮੈਂ ਬੀਬੀ ਪਾਪੇ ਦੀ ਗੱਲ ਵੀ ਕਰਾਂ, ਆਪਣੇ ਆਪ ਸਮਝਿਆ ਕਰੋ ਵੀ ਮੈਂ ਆਪਣੇ ਤਾਏ ਤਾਈ ਦੀ ਗੱਲ ਕਰ ਰਹੀ, ਕਿਉਂਕਿ ਮੈਨੂੰ ਬਾਰ-ਬਾਰ ਕਹਿਣਾ ਵਧੀਆ ਜਿਹਾ ਨਹੀਂ ਲੱਗਦਾ, ਕਿਉਂਕਿ ਜਦ ਮੈਂ ਸ਼ੁਰੂ ਤੋਂ ਕਦੇ ਤਾਇਆ ਤਾਈ ਕਹਿਆ ਵੀ ਨਹੀਂ।
ਕਿਹਾ ਹੀ ਨਹੀਂ, ਹਾਂ।
ਤੇ ਕੱਲ ਇੱਕ ਨਾ ਇੱਕ ਕਮੈਂਟ ਆਇਆ ਸੀ, ਇੱਕ ਹੀ ਆਇਆ ਤਾਂ, ਜ਼ਿਆਦਾ ਨਹੀਂ। ਉਹਨਾਂ ਨੇ ਕਿਹਾ ਸੀਗਾ ਵੀ ਤੁਸੀਂ ਦੋ ਦੋ ਵਾਰ ਆਟਾ ਗੁੰਨ ਰਹੇ ਹੋ, ਵੀ ਤੁਸੀਂ ਹਨਾ ਵੀ ਸੱਚ ਦੱਸੋ ਵੀ ਕੀ ਚੱਕਰ ਆ।
ਆਟਾ। ਵੀ ਤੁਸੀਂ ਅਲੱਗ-ਅਲੱਗ ਬਣਾਉਂਦੇ ਹੋ, ਵੀ ਝੂਠ ਕਾਹਤੋਂ ਬੋਲ ਰਹੇ ਹੋ?
ਝੂਠ ਗੱਲ ਬੋਲਦੇ ਹੋ, ਝੂਠ ਦੀ ਗੱਲ ਨਹੀਂ ਹੈਗੀ। ਜੇ ਮਤਲਬ ਉਹ ਅਸੀਂ ਕੁਝ ਗਲਤ ਨਹੀਂ ਦਿਖਾ ਰਹੇ ਤਾਂ ਇਹਦਾ ਮਤਲਬ ਤਾਂ ਹੀ ਤੁਹਾਨੂੰ ਦੋ ਦੋ ਵਾਰ ਆਟਾ ਤੁਹਾਨੂੰ ਦਿਖ ਗਏ, ਦੇਖ ਲੈ, ਸਾਨੂੰ ਪਤਾ।
ਨਹੀਂ, ਅਸੀਂ ਚੋਰੀ ਵੀ ਰੱਖ ਲੈਂਦੇ।
ਚੋਰੀ ਵੀ ਰੱਖ ਲੈਂਦੇ, ਸਾਨੂੰ ਪਤਾ ਹੈ ਵੀ ਦੋ ਦੋ ਵਾਰ ਦਿਖਣਗੇ, ਇਸ ਲਈ ਤਾਂ ਵੀਡੀਓ ਦਿਖਾਈ ਆ।
ਤੁਸੀਂ ਗੁੰਨਿਆ ਤਾਂ ਜਿਹੜਾ ਆਪਣੇ ਸਾਰੇ ਪਰਿਵਾਰ ਦੀ ਰੋਟੀ ਲਈ।
ਹਾਂ, ਜਿਹੜਾ ਮੈਂ ਗੁੰਨਿਆ ਤਾਂ ਪਹਿਲਾਂ ਉਹ ਸਾਰੇ ਪਰਿਵਾਰ ਦੀ ਰੋਟੀ ਲਈ ਗੁੰਨਿਆ ਤਾਂ, ਤੇ ਜਿਹੜਾ ਉਹ ਤੋਂ ਬਾਅਦ ਮਨਦੀਪ ਆਈ ਤੀ ਗੁੰਨਣ, ਮੈਂ ਵੀਡੀਓ ਬਣਾਈ ਤੀ, ਮੈਨੂੰ
ਉਹ ਆਪਣਾ ਕੋਈ ਮੱਥਾ ਟੇਕਣਾ ਤਾਂ ਮਿੱਠੀਆਂ ਕੁਛ ਹਨਾ।
ਹਾਂ, ਉਹ
ਐ ਨਹੀਂ ਪਤਾ ਸਾਨੂੰ ਕਾਹਦਾ ਮੰਮੀ ਨੇ ਬਣਾਈਆਂ ਤੀਆਂ।
ਹਾਂ, ਉਹ ਨਾ ਅਸੀਂ ਮਿੱਠੀਆਂ ਰੋਟੀਆਂ ਨਾਲ ਮੱਥਾ ਟੇਕਣਾ ਤਾਂ ਉਹ ਫਿਰ ਮੈਂ ਮਨਦੀਪ ਨੂੰ ਕਹਿਤਾ ਵੀ ਭੈਣ ਬਣ ਕੇ ਤੂੰ ਵੀ ਘੱਟ ਰਹਿ ਜਾਊਗਾ, ਵੀ ਮੈਂ ਥੱਕ ਗਈ ਹਨਾ, ਵੀ ਤੂੰ ਗੁੰਨ ਦੇ, ਵੀ ਮੱਥਾ ਟੇਕਣਾ।
ਵੀ ਉਹ ਘੱਟ ਰਹਿ ਜਾਊਗਾ ਦੂਜਾ।
ਇਸ ਕਰਕੇ ਮਿੱਠੀਆਂ ਰੋਟੀਆਂ ਨਾਲ ਉਹ ਜਿਹੜਾ ਆਟਾ ਹੁੰਦਾ ਉਹ ਅਸੀਂ ਸੁੱਚਾ ਗੁੰਨਦੇ ਆ ਅਲੱਗ ਤੋਂ।
ਆਟਾ ਫਿੱਕਾ ਗੁੰਨਿਆ ਤਾਂ ਵਿੱਚ ਫਿਰ ਚੀਨੀ ਪਾ ਲੈਂਦੇ ਹੁੰਦੇ ਮੰਮੀ, ਚੀਨੀ ਜਾਂ ਸ਼ੱਕਰ।
ਚੀਨੀ ਪਾ ਕੇ ਨਾ, ਸ਼ੱਕਰ ਪਾ ਕੇ ਪਰੌਂਠੇ ਮਿੱਠੇ ਬਣਦੇ ਨੇ ਮਿੱਠੇ, ਪਰ ਉਹ ਜਿਹੜਾ ਆਪਾਂ ਫੈਮਿਲੀ ਵਾਲਾ ਆਟਾ ਗੁੰਨਦੇ ਆ ਨਾ, ਉਹ ਅਲੱਗ ਤੋਂ ਗੁੰਨਣਾ ਪੈਂਦਾ ਏ। ਇਸ ਕਰਕੇ ਉਹ ਅਲੱਗ ਤੋਂ ਗੁੰਨਿਆ ਤਾਂ ਇਸ ਕਰਕੇ ਕੋਈ ਵੀ ਉਹ ਨਾ ਮਤਲਬ ਸੋਚਿਆ ਨਾ ਕਰੋ ਜ਼ਿਆਦਾ, ਦਿਮਾਗ ਪਰ ਲੋਡ ਨਾ ਜੇ ਅਸੀਂ ਲੁਕਾਉਣਾ ਹੁੰਦਾ ਉਹ ਪਹਿਲਾਂ ਵੀ ਅਸੀਂ ਲੁਕੋ ਸਕਦੇ ਤੇ ਹਨਾ, ਵੀ ਮੈਂ ਗੁੰਨ ਰਹੀ ਹਾਂ ਆਟਾ, ਮੈਂ ਵੀਡੀਓ 'ਚ ਦਿਖਾਇਆ ਵੀ ਮੈਂ ਹੁਣ ਮਨਦੀਪ ਨੂੰ ਨਹੀਂ ਦਿਖਾਣਾ, ਪਰ ਮੈਂ ਫੇਰ ਵੀ ਦਿਖਾਇਆ, ਕਿਉਂਕਿ ਤਾਂ ਕਿ ਕੋਈ ਉਹ ਨਾ, ਇਸ ਕਰਕੇ ਲੋਡ ਨਾ ਪਾਇਆ ਕਰੋ ਕੋਈ।
ਪਾਇਆ ਕਰੋ।
ਹਾਂ ਵੀ ਹਾਂ ਤੁਸੀਂ ਅਲੱਗ ਹੈ, ਸੱਚ ਦੱਸੋ ਨਾ। ਕੋਈ ਸਵਾਲ ਹੈ ਤਾਂ ਪਿਆਰ ਨਾਲ ਦੱਸ ਦਿਆ ਕਰੋ ਹਨਾ ਵੀ ਤੁਸੀਂ ਕਿਉਂ ਗੁੰਨਿਆ ਅਲੱਗ, ਸਾਨੂੰ ਪਲੀਜ਼ ਦੱਸੋ ਵੀਡੀਓ 'ਚ।
ਦੱਸੋ ਸਾਨੂੰ, ਹਾਂ।
ਚਲੋ ਜੀ, ਹੁਣ ਬਸ ਹੁਣ ਥੋੜੀ ਦੇਰ ਤੱਕ ਆਪਾਂ ਜਾਣ ਵਾਲੇ ਆ, ਹੁਣ ਬਾਕੀ ਅੱਗੇ ਵਲੌਗ ਨਾਲ ਜੁੜੇ ਰਹੋ।
ਫਿਰ ਦੱਸਦੇ ਹਾਂ ਤੁਹਾਨੂੰ ਅੱਗੇ।
ਫਿਰ ਤੁਹਾਨੂੰ ਥੋੜੀ ਦੇਰ ਤੱਕ ਦੱਸਦੇ ਆ। ਕੱਲ ਵੀ ਆਨਸਰ ਮੈਂ ਦਿਆ ਤਾਂ ਅੱਜ ਵੀ ਮੈਂ ਦਿਆ। ਦੂਈ ਪਾਣੀ, ਦੂਈ ਪਾਣੀ। ਲਓ ਬਈ, ਅਸੀਂ ਘਰ ਪਹੁੰਚ ਗਏ ਆਪਣੇ ਤੇ ਵਲੌਗ ਐਂਡ ਕਰਨ ਤੇ ਪਹਿਲਾਂ ਮੈਂ ਥੋੜੀ ਦੇਰ ਤੱਕ ਐਂਡ ਕਰੂੰਗੀ, ਹਜੇ ਨਹੀਂ ਮੈਂ ਕਰਦੀ।
ਹਾਲੇ ਤੱਕ ਨਹੀਂ ਪਤਾ ਸੀ ਕੀ ਕੀ ਕਰੀਏ।
ਕੀ ਕੀ ਸਵਾਦ ਆਈਏ, ਕੀ ਕੀ ਜਲੂਸ ਕਰੀਏ।
ਫਿਰ ਕਹਿਣਗੇ ਦੰਦ ਫੜੀ ਜਾਂਦੀਆਂ ਨੇ।
ਹਾਂ, ਅਸੀਂ ਬਈ ਅੱਜ ਗੋਭੀ ਦੀ ਸਬਜ਼ੀ ਲਿਆਏ। ਗੋਭੀ ਬੀਬੀ 100 ਰੁਪਏ ਕਿਲੋ ਆ।
ਸ਼ਿਮਲਾ ਮਿਰਚ 160।
ਸ਼ਿਮਲਾ ਮਿਰਚ 160 ਰੁਪਏ ਕਿਲੋ ਆ। ਟਮਾਟਰ 100 ਰੁਪਏ ਕਿਲੋ ਹੈ।
ਗੋਭੀ ਤਾਂ ਬਾਹਰ ਵਾਲੇ ਤੋਂ ਪੁੱਛਿਆ ਤਾਂ ਮੈਂ।
ਬਹੁਤ, ਹਾਂ।
ਉਹ ਵੀ 80 ਰੁਪਏ ਕਿਲੋ ਦੇ ਰਹੇ।
ਮਹਿੰਗੀ ਆ ਬਹੁਤ ਸਬਜ਼ੀਆਂ, ਕਹਿੰਦੇ ਸਾਰੀਆਂ ਹੀ ਮਹਿੰਗੀ ਆ। ਭਾਈ ਕਹਿੰਦਾ ਤੁਸੀਂ ਪੁੱਛ ਕੇ ਤਾਂ ਦੇਖਿਆ ਕਰੋ। ਮੈਂ ਕਿਹਾ ਅਸੀਂ ਮੁੱਲ ਲੈਂਦੇ ਨਹੀਂ ਨਾ।
ਉਹਦੀ ਪਾਣੀ ਪੀ ਲੈਣਾ।
ਇਹਨੂੰ ਐ ਕਰੋ, ਪਾਣੀ ਪੀ ਕੇ ਗਲਾਸ ਸਿੰਕ 'ਚ ਧਰ ਦੇ।
ਆਵੋ, ਪਾਣੀ ਪੀ ਕੇ ਸਿੰਕ 'ਚ ਸਿੱਟਿਆ ਗਲਾਸ। ਚਲੋ ਹੁਣ ਆਪਾਂ ਕੱਪੜੇ ਬਦਲਾਈਏ, ਘਰ ਪਹੁੰਚ ਗਏ। ਚਾਹੇ ਨੇੜੇ ਜੇ ਬਣਾ ਦੇ।
ਨੇੜੇ ਯਾਰ ਜਮੀ, ਉਹ ਫਿਰ ਸਿਰ ਕੱਟਿਆ ਜਾਊਗਾ।
ਸਟਾਰਟ ਕਰਤਾ।
ਹੋਰ
ਆ ਦੇਖੋ।
ਦੇਖ ਲੈ, ਹੈਨ ਪੂਰੇ ਪੂਰੇ ਆ ਰਹੇ ਹੋ ਕੈਮਰੇ 'ਚ ਤਿੰਨੇ ਜਣੀਆਂ।
ਹਾਂ, ਕੋਈ ਚੱਕਰ ਨਹੀਂ। ਹੁਣ ਆਪਾਂ ਵੀਡੀਓ ਦਾ ਇੱਥੇ ਐਂਡ ਕਰਾਂਗੇ ਜੀ। ਤੇ ਐਂਡ ਕਰਨ ਦੇ ਪਹਿਲਾਂ ਮੈਂ ਉਹ ਮੇਰਾ ਜਿਹੜਾ ਇੰਸਟਾਗ੍ਰਾਮ ਉਹ ਆ ਨਾ ਆਈਡੀ।
ਗਰਮੀ 'ਚ ਚੁੰਨੀ ਦੇਖ ਲਓ ਕਹੀ ਲੈ ਰੱਖੀ ਆ।
ਜਾ ਰਹੀ ਐ ਹੁਣ, ਐਮਰਜੈਂਸੀ ਚੱਕ ਕੇ ਲਿਆਈ ਆ ਮੈਂ ਫਿਰ। ਹੋਰ ਸੋਹਣੀ ਐ, ਮੈਂ ਕਹਿੰਦੀ ਗਰਮੀ ਚ ਲੈ ਰੱਖੀ ਐ।
ਕਿ ਸੋਹਣੀ ਆ।
ਮੈਂ ਕਿਹਾ ਐਮਰਜੈਂਸੀ ਚੱਕ ਕੇ ਲਿਆਈ ਆ ਮੈਂ, ਫਿਰ ਆ ਰੱਖੂੰਗੀ ਤੈਅ ਮਾਰ ਕੇ। ਤੇ ਮੇਰਾ ਜਿਹੜਾ ਇੰਸਟਾਗ੍ਰਾਮ ਉਹ ਆਈਡੀ ਆ UV Boparai ਦੇ ਨਾਂ ਤੇ ਆ, ਪਲੀਜ਼ ਫੋਲੋ ਕਰਿਓ। ਤੇ ਹੁਣ ਉਹ ਤੇ ਵੀ
ਸ਼ਾਰਟ ਵੀਡੀਓਜ਼।
ਸ਼ਾਰਟ ਵੀਡੀਓਜ਼, ਰੀਲਾਂ ਵਗੈਰਾ ਸਭ ਕੁਝ ਪੈਂਦਾ ਰਹੂਗਾ। ਹੁਣ ਉਹ ਤੇ ਵੀ ਅਸੀਂ ਐਕਟਿਵ ਰਹਾਂਗੇ। ਹੁਣ ਮੈਨੂੰ ਇੰਸਟਾਗ੍ਰਾਮ ਤੇ, ਪਹਿਲਾਂ ਮੈਂ ਇੰਸਟਾਗ੍ਰਾਮ ਕਦੇ ਚਲਾਉਂਦੀ ਨਹੀਂ ਸੀ, ਹੁਣ ਉਹ ਤੇ ਵੀ ਐਕਟਿਵ ਰਹਾਂਗੇ। ਤਾਂ ਪਲੀਜ਼ ਮੈਨੂੰ ਫੋਲੋ ਜ਼ਰੂਰ ਕਰਿਓ, ਸਪੋਰਟ ਕਰਿਓ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਲਾਈਕ ਵੀ ਜ਼ਰੂਰ ਕਰਿਓ। ਹੁਣ ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ।